ਗੁਰਮਤਿ ਵਿਚਾਰ ਲੜੀ ਬਾਬਾ ਕਬੀਰ ਜੀ ਮਹਾਰਾਜ ਤਿਨਾਂ ਦੇ ਸ਼ਲੋਕਾਂ ਵਿੱਚੋਂ ਚੱਲ ਰਹੀ ਹੈ। ਕੱਲ੍ਹ ਸ਼ਹੀਦ ਬਾਬਾ ਬੰਦਾ ਸਿੰਘ ਜੀ ਬਹਾਦਰ ਤਿਨਾਂ ਦਾ ਸ਼ਹੀਦੀ ਦਿਹਾੜਾ ਹੋਣ ਕਰਕੇ ਆਪਾਂ ਸਾਰੀ ਵਿਚਾਰ ਉਹਨਾਂ ਦੀ ਸ਼ਹਾਦਤ ਤੇ ਕੇਂਦਰਿਤ ਰੱਖੀ ਸੀ। ਅੱਜ ਲੜੀ ਨੂੰ ਆਪਾਂ ਜੋੜਨ ਦਾ ਯਤਨ ਕਰਦੇ ਹਾਂ। ਆਪਾਂ ਜਾਣਿਆ ਸੀ ਕਬੀਰ ਸਮੁੰਦ ਨ ਛੋਡੀਐ ਜੋ ਅਤ ਖਾਰੋ ਹੋਏ, ਪੋਖਰ ਪੋਖਰ ਢੂੰਡਤੇ ਭਲੋ ਨ ਕਹਿ ਕੋਏ। ਸਮੁੰਦ ਨ ਛੋਡੀਐ ਜੋ ਅਤ ਖਾਰੋ ਹੋਏ। ਸਮੁੰਦਰ ਦੇ ਪਾਣੀ ਦਾ ਇੱਕ ਸੁਭਾਅ ਹੈ, ਉਹ ਸਾਲਟੀ ਹੁੰਦਾ, ਖਾਰਾਪਣ ਹੁੰਦਾ ਉਹਦੇ 'ਚ। ਪਰ ਜਿਹੜੇ ਜੀਵ, ਜਿਹੜੀਆਂ ਮੱਛੀਆਂ ਜਾਂ ਹੋਰ ਪਾਣੀ ਦੇ ਜੀਵ ਸਮੁੰਦਰ 'ਚ ਰਹਿੰਦੇ ਹਨ, ਉਹਨਾਂ ਦੇ ਲਈ ਉਹਨਾਂ ਦੀ ਜ਼ਿੰਦਗੀ ਹੁੰਦਾ, ਉਹਨਾਂ ਦਾ ਸਭ ਕੁਝ ਹੁੰਦਾ। ਸਾਡੇ ਲਈ ਉਹਦੇ 'ਚ ਖਾਰਾਪਣ ਹੋ ਸਕਦਾ, ਪਰ ਜਿਹੜੇ ਜੀਵ ਉਹ 'ਚ ਰਹਿਣ ਵਾਲੇ ਨੇ ਉਹਨਾਂ ਲਈ ਉਹ ਖਾਰਾਪਣ ਨਹੀਂ ਹੈ। ਸਮੁੰਦ ਨਾ ਛੋਡੀਐ ਜੋ ਅਤ ਖਾਰੋ ਹੋਏ। ਭਾਵੇਂ ਖਾਰਾਪਣ ਹੋਵੇ ਉਸ ਪਾਣੀ 'ਚ, ਪਾਣੀ ਦਾ ਜੀਵ ਫਿਰ ਵੀ ਉਸ ਨੂੰ ਨਹੀਂ ਛੱਡਿਆ ਕਰਦਾ, ਕਿਉਂਕਿ ਜਦੋਂ ਉਸ ਨੂੰ ਛੱਡ ਦਿੰਦਾ ਉਹਦੇ ਦੋ ਹੀ ਕਾਰਨ ਹੁੰਦੇ ਨੇ, ਜਾਂ ਤੇ ਉਸ ਦੀ ਮ੍ਰਿਤੂ ਹੋ ਚੁੱਕੀ ਹੁੰਦੀ ਜੀਵ ਦੀ, ਤੇ ਉਹ ਪਾਣੀ ਦੇ ਉੱਪਰ ਤੈਰਦਾ ਕਿਨਾਰੇ ਤੇ ਲੱਗ ਜਾਂਦਾ ਆ ਕੇ, ਜਾਂ ਫਿਰ ਕੋਈ ਮਛੇਰਾ ਜਾ ਕੇ ਜਾਲ ਪਾ ਕੇ ਸਮੁੰਦਰ ਦੇ ਵਿੱਚੋਂ ਮੱਛੀਆਂ ਨੂੰ ਬਾਹਰ ਕੱਢ ਲਿਆ ਕਰਦਾ, ਤੇ ਉਹਨਾਂ ਦਾ ਪਾਣੀ ਤੋਂ ਬਾਹਰ ਆਉਣਾ ਉਹਨਾਂ ਲਈ ਜੀਵਨ ਨਹੀਂ, ਜ਼ਿੰਦਗੀ ਨਹੀਂ। ਪਾਣੀ ਦਾ ਖਾਰਾਪਣ ਉਹਨਾਂ ਨੂੰ ਤਕਲੀਫ ਨਹੀਂ ਦਿੰਦਾ, ਪਾਣੀ ਦਾ ਵਿਛੋੜਾ ਤਕਲੀਫ ਦਿੰਦਾ ਹੈ। ਤੇ ਇੱਥੋਂ ਇੱਕ ਨੁਕਤਾ ਇਹ ਸਾਨੂੰ ਸਮਝਣ ਦੀ ਲੋੜ ਹੈ ਪਿਆਰਿਓ ਵੀ ਜਿਹੜੀ ਚੀਜ਼ ਸਾਡੇ ਲਈ ਖਾਰੀ ਹੈ ਨਾ, ਸਾਨੂੰ ਖਾਰੀ ਲੱਗ ਰਹੀ ਹੈ, ਹੋ ਸਕਦਾ ਕਿਸੇ ਲਈ ਜ਼ਿੰਦਗੀ ਉਹੀ ਹੋਵੇ, ਉਹਦਾ ਜੀਵਨ ਉਹੀ ਹੋਵੇ। ਅਸੀਂ ਉਸ ਤੋਂ ਉਹਨੂੰ ਦੂਰ ਕਰ ਰਹੇ ਹਾਂ, ਇਹਦਾ ਮਾਇਨਾ ਉਹਨੂੰ ਉਸ ਦੀ ਜ਼ਿੰਦਗੀ ਤੋਂ ਦੂਰ ਕਰ ਰਹੇ ਹਾਂ। ਕਈ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦਾ ਮਹੱਤਵ ਹੋ ਸਕਦਾ ਕਿਸੇ ਦੀ ਜ਼ਿੰਦਗੀ, ਪਰ ਦੂਜੇ ਲਈ ਕਈ ਵਾਰੀ ਉਹ ਸਭ ਕੁਝ ਹੁੰਦੀਆਂ ਨੇ, ਸਭ ਕੁਝ। ਸਾਡੇ ਆਲੇ ਦੁਆਲੇ ਵਾਪਰਦੇ ਵਰਤਾਰਿਆਂ ਨੂੰ ਜਦੋਂ ਅਸੀਂ ਵੇਖਦੇ ਹਾਂ, ਸੰਸਾਰ ਅੰਦਰ ਚੰਗਾ ਮਾੜਾ ਜੋ ਵੀ ਵਾਪਰ ਰਿਹਾ ਹੈ, ਸਾਨੂੰ ਸਮਝਣ ਦੀ ਲੋੜ ਹੈ ਇਹਦੇ ਤੋਂ ਪਿਆਰਿਓ, ਕਿ ਭਾਵੇਂ ਇੱਕ ਵੱਡੇ ਵਿਅਕਤੀ ਦੀ ਨਜ਼ਰ ਦੇ ਵਿੱਚ ਚੀਜ਼ਾਂ ਛੋਟੀਆਂ ਨੇ, ਕਈ ਲੋਕੀ ਕਹਿ ਦਿੰਦੇ ਆ ਕੋਈ ਨਹੀਂ ਜੀ ਕੀ ਹੁੰਦਾ, ਪਰ ਜਿਹੜੇ ਜੁੜੇ ਹੋਏ ਆ ਨਾ ਉਹਨਾਂ ਨਾਲ, ਉਹਨਾਂ ਲਈ ਉਹ ਸਭ ਕੁਝ ਹੁੰਦੀਆਂ ਨੇ। ਉਹਨਾਂ ਦਾ ਜਨਮ, ਉਹਨਾਂ ਦਾ ਜੀਵਨ, ਉਹਨਾਂ ਦੀ ਜ਼ਿੰਦਗੀ ਸਭ ਕੁਝ ਹੁੰਦੀਆਂ ਨੇ। ਇਸ ਲਈ ਕਬੀਰ ਜੀ ਕਹਿ ਰਹੇ ਆ, ਕਹਿੰਦੇ ਜਿਨ੍ਹਾਂ ਨੂੰ ਸਮਝ ਆ ਜਾਂਦੀ ਹੈ ਨਾ, ਉਹਨਾਂ ਦੀ ਅਵਸਥਾ ਇਹ ਬਣ ਜਾਂਦੀ ਹੈ, ਹੇ ਕਰਤਾਰ, ਤੇਰੇ ਹੁਕਮ ਦੇ ਵਿੱਚ ਜੀਵਨ ਜਿਉਣਾ ਸਾਨੂੰ ਭਲਾ ਲੱਗਦਾ, ਇਸ ਹੁਕਮ 'ਚ ਜ਼ਿੰਦਗੀ ਗੁਜ਼ਾਰਦਿਆਂ ਭਾਵੇਂ ਸਾਡੇ ਤੇ ਦੁੱਖ ਆਵੇ, ਭਾਵੇਂ ਸਾਡੇ ਤੇ ਸੁੱਖ ਆਵੇ, ਫਿਰ ਵੀ ਅਸੀਂ ਤੇਰੇ ਦਰਬਾਰ ਨੂੰ ਛੱਡ ਕੇ ਨਹੀਂ ਜਾਣਾ। ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਜਦੋਂ ਹੁਕਮ ਦੀ ਸਮਝ ਆ ਗਈ ਨਾ, ਜਦੋਂ ਰਜ਼ਾ 'ਚ ਚੱਲਣ ਦੀ ਸਮਝ ਆ ਗਈ, ਫਿਰ ਤੇ ਗੁਰੂ ਸਾਹਿਬ ਬਾਣੀ 'ਚ ਇੱਥੋਂ ਤੱਕ ਦੱਸਦੇ ਆ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਫਿਰ ਤੇ ਇੰਨਾ ਰਿਸ਼ਤਾ ਪਿਆਰ ਦਾ ਜੁੜ ਜਾਂਦਾ ਹੈ ਕਰਤਾਰ ਨਾਲ, ਉਹਦੇ ਹੁਕਮ ਨਾਲ, ਉਹਦੀ ਰਜ਼ਾ ਨਾਲ, ਉਸ ਨੂੰ ਉਸ ਤੋਂ ਵੱਖ ਨਹੀਂ ਕੀਤਾ ਜਾ ਸਕਦਾ ਹੁੰਦਾ, ਜੁਦਾ ਨਹੀਂ ਕੀਤਾ ਜਾ ਸਕਦਾ। ਤੇ ਹੁਣ ਕਬੀਰ ਜੀ ਇਸ ਨੁਕਤੇ ਨੂੰ ਅੱਗੇ ਤੋਰਦੇ ਆ, ਕਹਿੰਦੇ ਨੇ ਗੁਸਾਈ ਬਹਿ ਗਏ ਥਾਂਗੀ ਨਾਹੀ ਕੋਈ। ਨੇ ਗੁਸਾਈ, ਨੇ ਗੁਸਾਈ ਸ਼ਬਦ ਹੈ ਜਿਹੜਾ, ਇਹਦਾ ਅਰਥ ਹੈਗਾ ਹੈ ਜੀ ਨਿਖਸਮੇ, ਜਿਨ੍ਹਾਂ ਦਾ ਮਾਲਕ ਕੋਈ ਨਹੀਂ, ਜਿਨ੍ਹਾਂ ਦਾ ਵਾਲੀ ਵਾਰਸ ਕੋਈ ਨਹੀਂ, ਸੰਭਾਲਣ ਵਾਲਾ ਕੋਈ ਨਹੀਂ। ਬਹਿ ਗਏ ਐਸੇ ਬੇੜੇ, ਐਸੀ ਕਿਸ਼ਤੀ, ਐਸੀ ਸ਼ਿਪ, ਜਿਹਨੂੰ ਚਲਾਉਣ ਵਾਲਾ, ਜਿਹਦਾ ਮਾਲਕ ਮਲਾਹ ਕੋਈ ਨਹੀਂ, ਜੇ ਹੈ ਸੀ ਬੇਧਿਆਨਾ ਹੋ ਗਿਆ, ਉਹ ਬੇੜੇ ਡੁੱਬ ਜਾਂਦੇ ਆ। ਕਾਰ ਚਲਾਉਣ ਵਾਲਾ ਡਰਾਈਵਰ ਜੇਕਰ ਸੌਂ ਜਾਏ, ਮੰਜ਼ਿਲ ਤੇ ਨਹੀਂ ਜਾ ਸਕਦੀ। ਬਹਿ ਗਏ ਥਾਂਗੀ ਨਾਹੀ ਕੋਈ। ਥਾਂਗੀ ਦਾ ਅਰਥ ਹੁੰਦਾ ਜੀ ਮਲਾਹ, ਨਾਹੀ ਕੋਈ, ਜਿਨ੍ਹਾਂ ਦਾ ਕੋਈ ਮਲਾਹ ਨਹੀਂ ਨਾ ਹੁੰਦਾ, ਜਿਨ੍ਹਾਂ ਨੂੰ ਕੋਈ ਸੰਭਾਲਣ ਵਾਲਾ ਨਹੀਂ ਹੁੰਦਾ, ਐਸੇ ਬੇੜੇ ਉਹਨਾਂ ਦਾ ਡੁੱਬਣਾ ਤੈਅ ਹੁੰਦਾ ਆ। ਦੂਜੇ ਪਾਸੇ ਦੀਨ ਗਰੀਬੀ ਆਪਣੀ ਕਰਤੇ ਹੋਏ ਸੋ ਹੋਏ, ਜਿਨ੍ਹਾਂ ਨੇ ਕਰਤਾਰ ਨੂੰ ਆਪਣਾ ਥਾਂਗੀ, ਆਪਣਾ ਮਾਲਕ ਬਣਾ ਲਿਆ, ਆਪਣਾ ਰਾਹ ਦਸੇਰਾ ਬਣਾ ਲਿਆ, ਉਹਦੇ ਹੁਕਮ 'ਚ ਚੱਲ ਪਏ, ਉਹਨਾਂ ਦੇ ਜੀਵਨ ਦੀ ਅਵਸਥਾ ਬਣ ਜਾਂਦੀ ਕਰਤੇ ਹੋਏ ਸੋ ਹੋਏ, ਵੀ ਕਰਤਾਰ ਵੱਲੋਂ ਜੋ ਹੋ ਰਿਹਾ ਸਾਨੂੰ ਉਹ ਪ੍ਰਵਾਨ ਹੈ। ਉਸ ਹੁਕਮ ਦੇ ਅੰਦਰ ਉਹ ਗਰੀਬੀ 'ਚ, ਨਿਮਰਤਾ 'ਚ, ਹਲੀਮੀ 'ਚ ਰਿਹਾ ਕਰਦੇ ਆ। ਭਾਵ ਆਪਣੇ ਵੱਲੋਂ ਹੁਕਮ ਨੂੰ ਤੋੜਨ ਜਾਂ ਹੁਕਮ ਨੂੰ ਬਦਲ ਦੇਣ ਦੀ ਕੋਸ਼ਿਸ਼ ਨਹੀਂ ਕਰਿਆ ਕਰਦੇ। ਹੁਕਮ 'ਚ ਜੋ ਵਾਪਰ ਰਿਹਾ ਉਸ ਨੂੰ ਸਵੀਕਾਰ ਕਰ ਲੈਂਦੇ ਆ, ਉਸ ਨੂੰ ਆਪਣੇ ਜੀਵਨ ਅੰਦਰ ਧਾਰਨ ਕਰ ਲੈਂਦੇ ਆ। ਤੇ ਜਿਨ੍ਹਾਂ ਗੁਰਮੁਖਾਂ ਨੇ ਕਰਤਾਰ ਦਾ ਹੁਕਮ ਮੰਨਿਆ ਨਾ ਪਿਆਰਿਓ, ਉਹਨਾਂ ਗੁਰਮੁਖ ਜਨਾਂ ਦੇ ਲਈ ਜਾਂ ਉਹਨਾਂ ਗੁਰਮੁਖ ਜਨਾਂ ਦੇ ਜੀਵਨ ਦੇ ਜੋ ਆਪਾਂ ਕਹਿ ਦਈਏ ਪਦਾਰਥ ਹੁੰਦੇ ਆ, ਉਹ ਵੀ ਸਮਾਜ ਲਈ, ਦੁਨੀਆ ਲਈ ਸਫਲੇ ਹੋ ਜਾਂਦੇ ਆ। ਤੇ ਦੂਜੇ ਪਾਸੇ ਜੋ ਹੁਕਮ ਤੋਂ ਟੁੱਟਿਆ ਸਾਕਤ ਆ, ਉਹਦੀ ਕੋਈ ਵਸਤੂ ਵੀ ਕਿਸੇ ਦੇ ਕੰਮ ਨਹੀਂ ਆਇਆ ਕਰਦੀ। ਹਜ਼ੂਰ ਸਾਨੂੰ ਇਹ ਸਮਝਾਉਣ ਲੱਗੇ ਅਗਲੇ ਸ਼ਲੋਕ ਚੋਂ ਬੜੀ ਪਿਆਰੀ ਗੱਲ ਕੀਤੀ। ਕਬੀਰ ਵੈਸ਼ਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਏ। ਉਹ ਨਿਤ ਸੁਨੈ ਹਰ ਨਾਮ ਜਸ, ਉਹ ਪਾਪ ਬਿਸਾਹਨ ਜਾਏ। ਇਸ ਸ਼ਲੋਕ ਦੇ ਅਰਥ ਜਿਵੇਂ ਵਿਦਵਾਨਾਂ ਨੇ ਕੀਤੇ ਆ ਨਾ, ਮੈਂ ਜਦੋਂ ਉਹਨਾਂ ਅਰਥਾਂ ਨੂੰ ਪੜ੍ਹਦਾ ਤੇ ਕਿਸੇ ਨਾ ਕਿਸੇ ਥਾਂ ਦੇ ਉੱਪਰ ਮਨ ਦੇ ਅੰਦਰ ਇੱਕ ਤਸੱਲੀ ਨਹੀਂ ਹੁੰਦੀ। ਸੋ ਕਾਫੀ ਲੰਮੀ ਚੌੜੀ ਵਿਚਾਰ ਕਰਕੇ ਨਵੇਂ ਸਿਰੇ ਉਹਨਾਂ ਅਰਥਾਂ ਨੂੰ ਸਮਝਣ ਦਾ ਯਤਨ ਕੀਤਾ। ਪ੍ਰਚਲਿਤ ਅਰਥ ਪਹਿਲੇ ਮੈਂ ਆਪ ਸੰਗਤ ਦੇ ਨਾਲ ਸਾਂਝੇ ਕਰਦਾ ਜਿੰਨੇ ਹੁਣ ਤੱਕ ਹੋਏ ਨੇ ਵੱਖ-ਵੱਖ ਰੂਪਾਂ 'ਚ ਜਿਹੜੇ ਪ੍ਰਚਲਿਤ ਅਰਥ ਨੇ। ਕਬੀਰ ਵੈਸ਼ਨੋ ਕੀ ਕੂਕਰ ਭਲੀ, ਜੋ ਵੈਸ਼ਨਵ ਆ, ਰੱਬ ਦਾ ਭਗਤ ਹੈ, ਉਸ ਦੀ ਕੂਕਰ ਭਲੀ। ਕੂਕਰ ਦਾ ਅਰਥ ਹੁੰਦਾ ਜੀ ਕੁੱਤੀ, ਉਹਦੀ ਕੁੱਤੀ ਵੀ ਚੰਗੀ ਹੈ, ਉਹਦੇ ਘਰ ਬੰਨੀ ਹੋਈ। ਸਾਕਤ ਕੀ ਬੁਰੀ ਮਾਏ, ਤੇ ਜੋ ਸਾਕਤ ਆ ਉਹਦੀ ਮਾਂ ਬੁਰੀ ਹੈ, ਚੰਗੀ ਨਹੀਂ ਹੈ। ਉਹ ਨਿਤ ਸੁਨੈ ਹਰ ਨਾਮ ਜਸ, ਉਹ ਪੜਨਾਵਾਂ ਸ਼ਬਦ ਵਰਤਿਆ ਗਿਆ ਵੈਸ਼ਨੋ ਕੀ ਕੂਕਰ ਦੇ ਲਈ, ਕਿ ਜਿਹੜੀ ਵੈਸ਼ਨੋ ਰੱਬ ਦੇ ਭਗਤ ਦੀ ਕੂਕਰ ਹੈ, ਉਹਦੀ ਕੁੱਤੀ ਹੈ। ਨਿਤ ਸੁਨੈ ਹਰ ਨਾਮ ਜਸ, ਉਹ ਆਪਣੇ ਪਿਆਰੇ ਦੇ ਮੂੰਹੋਂ ਰੱਬ ਦੀ ਵਡਿਆਈ ਨੂੰ ਸੁਣਦੀ ਹੈ। ਤੇ ਦੂਜੇ ਪਾਸੇ ਉਹ ਪਾਪ ਵਿਸਾਹਨ ਜਾਏ, ਸਾਕਤ ਹੈ ਜੋ, ਉਹ ਆਪ ਵੀ ਪਾਪਾਂ ਵਾਲੇ ਪਾਸੇ ਜਾਂਦਾ, ਉਹਦੀ ਮਾਂ ਵੀ ਪਾਪਾਂ ਵਾਲੇ ਪਾਸੇ ਜਾਂਦੀ। ਯਾਨੀ ਇਹ ਇਹ ਅਰਥ ਕੀਤੇ ਹੈ। ਥੋੜੇ ਬਹੁਤ ਉੱਨੀ ਇੱਕੀ ਫਰਕ ਨਾਲ ਇਹੀ ਅਰਥ ਹੋਇਆ ਹੁਣ ਤੱਕ ਜੋ ਸ਼ਲੋਕ ਦੇ ਹੋਏ ਨੇ। ਪਰ ਜਦ ਅਸੀਂ ਇਸ ਸ਼ਲੋਕ ਨੂੰ ਪੜ੍ਹਦੇ ਹਾਂ ਪਿਆਰਿਓ, ਤੇ ਮਨ 'ਚ ਕਈ ਸਵਾਲ ਪੈਦਾ ਹੁੰਦੇ ਨੇ ਵੀ ਇੱਕ ਬੰਦਾ ਜੇ ਗਲਤ ਰਾਹ ਤੇ ਤੁਰ ਪਿਆ, ਉਹਦੇ 'ਚ ਉਹਦੇ ਪੇਰੈਂਟਸ ਦਾ ਕੀ ਕਸੂਰ ਹੈ?
ਹੈ ਨਾ? ਹੁਣ ਜੇ ਸ਼੍ਰੀ ਚੰਦ ਨੇ ਗੁਰੂ ਨਾਨਕ ਸਾਹਿਬ ਦਾ ਰਸਤਾ ਨਹੀਂ ਅਪਣਾਇਆ, ਲਖਮੀ ਦਾਸ, ਇਹਦੇ ਚ ਗੁਰੂ ਨਾਨਕ ਸਾਹਿਬ ਨੂੰ ਅਸੀਂ ਕਟਹਿਰੇ 'ਚ ਨਹੀਂ ਖੜਾ ਕਰ ਸਕਦੇ, ਨਾ ਮਾਤਾ ਸੁਲੱਖਣੀ ਜੀ। ਤੇ ਦੂਸਰੇ ਪਾਸੇ ਪ੍ਰਿਥੀ ਚੰਦ ਹੈ, ਸਾਰੀ ਉਮਰ ਉਹਨੇ ਰੱਜ ਕੇ ਗੁਰੂ ਅਰਜਨ ਸਾਹਿਬ ਦਾ ਵਿਰੋਧ ਕੀਤਾ। ਤੇ ਜੇ ਪ੍ਰਿਥੀ ਚੰਦ ਹੈ ਰਾਹ ਤੇ ਤੁਰ ਪਿਆ, ਉਹਦੀ ਮਾਤਾ ਤੇ ਉਹਦੇ ਪਿਤਾ ਕੌਣ ਸੀ? ਗੁਰੂ ਰਾਮਦਾਸ, ਮਾਤਾ ਭਾਨੀ ਜੀ। ਉਹਨਾਂ ਦਾ ਤੇ ਕੋਈ ਕਸੂਰ ਨਹੀਂ ਨਾ। ਬੱਚਾ ਜੇ ਸਹੀ ਰਾਹ ਤੇ ਨਹੀਂ ਤੁਰ ਰਿਹਾ, ਮਾਤਾ ਪਿਤਾ ਦਾ ਯਤਨ ਹੁੰਦਾ, ਕਰਤੱਵ ਹੁੰਦਾ, ਪ੍ਰੇਰਨਾ ਦੇਣੀ, ਠੀਕ ਉਪਦੇਸ਼ ਦੇਣਾ, ਸਹੀ ਸਿੱਖਿਆ ਦੇਣੀ, ਪਰ ਜੇ ਨਿਆਣਾ ਕੰਨ ਨਹੀਂ ਧਰਦਾ, ਸਮਝਦਾ ਨਹੀਂ, ਇਹਦੇ 'ਚ ਫਿਰ ਮਾਪੇ ਦਾ ਤਾਂ ਕੋਈ ਕਸੂਰ ਨਹੀਂ ਰਹਿ ਜਾਂਦਾ ਪਿਆਰੇ, ਕਿ ਰਹਿ ਜਾਂਦਾ। ਤੇ ਫਿਰ ਸਾਕਤ ਨੂੰ ਛੱਡ ਉਹਦੀ ਮਾਤਾ ਨੂੰ ਆਖਣਾ ਬੁਰੀ ਮਾਏ, ਉਹਦੀ ਮਾਂ ਬੁਰੀ ਹੈ, ਤਾਂ ਸਾਨੂੰ ਫਿਰ ਇਹ ਅਰਥ ਵਿਚਾਰਨੇ ਪੈਣਗੇ ਕਿ ਕੀ ਇਹੀ ਅਰਥ ਨੇ ਜੋ ਅੱਖਰੀ ਅਰਥ ਹੋਏ ਨੇ ਜਾਂ ਮਾਏ ਸ਼ਬਦ ਦਾ ਅਰਥ ਨਾ ਭਾਈ ਕਾਹਨ ਸਿੰਘ ਨਾਭਾ ਨੇ ਇੱਕ ਥਾਂ ਦੇ ਉੱਪਰ ਮਾਇਆ ਵੀ ਕੀਤਾ ਹੈ। ਮਾਇਆ ਮਾਇਆ ਨੂੰ ਸ਼ਾਰਟ ਫਾਰਮ ਚ ਉਹਨਾਂ ਨੇ ਮਾਏ ਰੂਪ ਚ ਲਿਆ। ਤੇ ਜਦੋਂ ਅਸੀਂ ਮਾਇਆ ਅਰਥ ਲੈਂਦੇ ਹਾਂ ਮਾਏ ਸ਼ਬਦ ਦਾ, ਤਾਂ ਗੱਲ ਬਿਲਕੁਲ ਸਪਸ਼ਟ ਹੋ ਜਾਂਦੀ ਹੈ। ਸਾਕਤ ਕੀ ਕੂਕਰ ਭਲੀ, ਸਾਕਤ ਮਤਲਬ ਸ਼ਕਤੀ ਦਾ ਪੁਜਾਰੀ, ਜਿਹੜਾ ਸਿਰਫ ਤੇ ਸਿਰਫ ਤਾਕਤ ਪਿੱਛੇ, ਪਾਵਰ ਪਿੱਛੇ ਦੌੜ ਰਿਹਾ ਹੈ, ਮੇਰੇ ਕੋਲ ਪਾਵਰ ਰਵੇ ਤੇ ਪਾਵਰ ਆਪਣੇ ਕੋਲ ਰੱਖਣ ਦੇ ਲਈ ਮੈਂ ਕੁਝ ਵੀ ਕਰ ਸਕਦਾ ਹਾਂ, ਕਿਸੇ ਦਾ ਬੁਰਾ, ਕਿਸੇ ਦੀ ਨਿੰਦਾ, ਕਿਸੇ ਨੂੰ ਧੋਖਾ ਦੇਣਾ ਪਵੇ, ਕਿਸੇ ਨੂੰ ਲੁੱਟਣਾ ਪਵੇ, ਕਿਸੇ ਨੂੰ ਮਾਰਨਾ ਪਵੇ। ਕਈ ਬੰਦੇ ਤਾਕਤ ਤੇ ਪਾਵਰ ਦੇ ਇੰਨੇ ਭੁੱਖੇ ਹੁੰਦੇ ਆ, ਪਦਵੀ ਭਾਵੇਂ ਛੋਟੀ ਵੀ ਕਿਉਂ ਨਾ ਹੋਵੇ ਪਿਆਰਿਓ, ਮੈਂ ਬਹੁਤੀ ਵੱਡੀ ਹਾਈ ਲੈਵਲ ਤੇ ਗੱਲ ਨਹੀਂ ਕਰ ਰਿਹਾ, ਛੋਟੀ ਆਪਣੀ ਪਾਵਰ ਨੂੰ ਬਣਾਈ ਰੱਖਣ ਵਾਸਤੇ ਘਰਾਂ 'ਚ ਵੇਖ ਲਓ ਤੁਸੀਂ, ਕਈ ਵਾਰੀ ਇੱਕ ਬੰਦਾ ਘਰ ਦੀ ਪਾਵਰ ਛੱਡਣ ਨੂੰ ਤਿਆਰ ਨਹੀਂ ਹੁੰਦਾ, ਉਹ ਕਹਿੰਦਾ ਮੇਰੇ ਕੋਲ ਰਹੇ, ਤੇ ਉਹ ਪਾਵਰ ਦੀ ਲੜਾਈ ਕਈ ਵਾਰੀ ਘਰ 'ਚ ਪੈ ਜਾਂਦੀ ਹੈ, ਪਰਿਵਾਰ 'ਚ ਪੈ ਜਾਂਦੀ ਹੈ। ਤੇ ਇਹਨੂੰ ਵੱਡੇ ਪੱਧਰ ਤੇ ਲੈ ਜਾਓ ਤੁਸੀਂ, ਜਿੰਨਾ ਮਰਜ਼ੀ ਵੱਡਾ ਕਰ ਲਓ। ਜਦੋਂ ਕਿਸੇ ਵੀ ਵਿਅਕਤੀ ਕੋਲ ਕੋਈ ਕੁਰਸੀ ਆ ਜਾਂਦੀ, ਕੋਈ ਪਦਵੀ ਆ ਜਾਂਦੀ, ਕੋਈ ਅਹੁਦਾ ਆ ਜਾਂਦਾ, ਕਿਸੇ ਇੰਸਟੀਟਿਊਸ਼ਨ ਦੇ ਵਿੱਚ ਆ ਗਿਆ, ਕਿਸੇ ਵੀ ਥਾਂ ਤੇ, ਕਿਸੇ ਕੰਪਨੀ 'ਚ ਆ ਗਿਆ, ਕਿੱਥੇ ਵੀ ਆ ਗਿਆ, ਉਹ ਯਤਨ ਕਰਦਾ ਕਿ ਇਹ ਮੇਰੇ ਕੋਲ ਬਣਿਆ ਰਹੇ। ਜੇ ਕੋਈ ਦੂਜਾ ਨੇੜੇ ਆਉਣ ਦੀ ਕੋਸ਼ਿਸ਼ ਕਰਦਾ, ਇਹਨੂੰ ਪਰੇ ਧੱਕ ਦਿਓ।
ਉਹ ਸਾਕਤ ਹੈ, ਜਿਹੜਾ ਐਸੀ ਬਿਰਤੀ ਦਾ ਮਾਲਕ ਹੈ, ਉਹਨੂੰ ਸਾਕਤ ਕਿਹਾ ਗਿਆ। ਸਾਕਤ ਕੀ ਕੂਕਰ, ਜਿਹੜਾ ਸਾਕਤ ਹੈ ਨਾ, ਸਾਕਤ ਕੀ ਬੁਰੀ ਮਾਏ, ਸਾਕਤ ਦੀ ਮਾਇਆ ਬੁਰੀ ਹੈ। ਸਾਕਤ ਕੋਲ ਜਿਹੜੀ ਦੌਲਤ ਹੈ, ਪੈਸਾ ਆ, ਬੁਰਾ ਆ। ਇੱਕ ਤੇ ਉਹ ਪਹਿਲਾਂ ਹੀ ਪਦਵੀ ਦਾ ਭੁੱਖਾ, ਉੱਤੋਂ ਉਹਦੇ ਕੋਲ ਜਿਹੜੀ ਮਾਇਆ ਵਾ ਉਹਨੂੰ ਵਰਤ ਕੇ ਆਪਣੀ ਤਾਕਤ ਜਿੰਨੀ ਉਹਦੇ ਕੋਲ ਹੈ, ਬੁੱਧੀ ਦੀ ਤਾਕਤ, ਸਰੀਰ ਦੀ ਤਾਕਤ, ਪੈਸੇ ਦੀ ਤਾਕਤ, ਪਦਵੀ ਦੀ ਤਾਕਤ, ਮਾਇਆ ਕਿਸੇ ਵੀ ਰੂਪ ਚ, ਉਸ ਨੂੰ ਵਰਤ ਕੇ ਉਹ ਕੀ ਕਰੇਗਾ ਜੀ? ਪਾਪ ਵਿਸਾਹਨ ਜਾਏ, ਉਹ ਬੁਰੇ ਕੰਮ ਕਰਨ ਵਾਲੇ ਪਾਸੇ ਤੁਰੇਗਾ। ਕਦੇ ਤੁਸੀਂ ਦੇਖਿਆ ਕਿ ਕੋਈ ਬਹੁਤ ਬੁਰਾ ਵਿਅਕਤੀ ਜਿਹਦੇ ਕੋਲ ਬਹੁਤੀ ਧਨ ਦੌਲਤ ਆ, ਉਹਨੂੰ ਲੈ ਕੇ ਉਹ ਲੋਕਾਂ ਦੀ ਸੇਵਾ ਕਰ ਰਿਹਾ ਹੋਵੇ? ਜੇ ਉਹ ਕਰ ਵੀ ਰਿਹਾ, ਉਹ ਦਿਖਾਵਾ ਕਰ ਰਿਹਾ, ਪਖੰਡ ਕਰ ਰਿਹਾ। ਉਹ ਥੋੜਾ ਬਹੁਤ ਦੇ ਕੇ, ਜਿਹਨੂੰ ਮਹਾਰਾਜ ਕਹਿੰਦੇ ਦੇ ਦੇ ਮੰਗੈ ਸਹਸਾ ਗੁਣਾ ਸ਼ੋਭ ਕਰੇ ਸੰਸਾਰ। ਕਈ ਲੋਕਾਂ ਦੀ ਸੇਵਾ ਵੀ ਮਤਲਬ ਐਸੀ ਹੁੰਦੀ ਹੈ ਜੀ, ਬਲੈਕ ਮਨੀ ਨੂੰ ਵਾਈਟ ਕਰਨ ਵਾਲੀ। ਸਮਝਣਾ ਤੁਸੀਂ, ਕਈਆਂ ਦੀ ਸੇਵਾ ਵੀ ਇਦਾਂ ਦੀ ਹੁੰਦੀ, ਉਹ ਕਰਦੇ ਆ, ਪਰ ਉਹ ਕਰਦੇ ਕਿਉਂ ਨੇ? ਕਿ ਮੇਰਾ ਜਿਹੜਾ ਕਾਲਾ ਪੈਸਾ ਹੈ ਚਿੱਟਾ ਹੋ ਜਾਏ, ਇੱਕ ਨੰਬਰ 'ਚ ਹੋ ਜਾਏ, ਦੋ ਨੰਬਰ ਦੀ ਕਮਾਈ ਇੱਕ ਨੰਬਰ 'ਚ ਆ ਜਾਏ। ਸਾਕਤ ਕੋਲ ਆਈ ਹੋਈ ਮਾਇਆ ਬੁਰੀ ਹੀ ਬੁਰੀ ਆ, ਪਾਪ ਵਿਸਾਹਨ ਜਾਏ, ਉਹਦੇ ਨਾਲ ਉਹ ਪੁੱਠਾ ਕੰਮ ਹੀ ਕਰੇਗਾ, ਬੁਰਾ ਕੰਮ ਹੀ ਕਰੇਗਾ। ਪਰ ਦੂਸਰੇ ਪਾਸੇ ਵੈਸ਼ਨੋ ਕੀ ਕੂਕਰ, ਕੂਕਰ ਦਾ ਅਰਥ ਆਪਾਂ ਲਿਆ ਸੀ ਕੁੱਤੀ, ਕੁੱਤਾ, ਜਾਨਵਰ। ਉਹ ਜਾਨਵਰ ਜਿਹਨੂੰ ਘਰੇ ਕੁੱਤੇ ਕੁੱਤੀਆਂ ਨੂੰ ਘਰੇ ਕਾਹਦੇ ਵਾਸਤੇ ਰੱਖਿਆ ਜਾਂਦਾ ਜੀ? ਨਿਗਾਹ ਰੱਖਣ ਵਾਸਤੇ। ਅੱਜ ਕੱਲ੍ਹ ਤੇ ਲੋਕੀ ਵੈਸੇ ਬਰੀਡ ਇੰਨੀ ਹੋ ਗਈ, ਨਸਲ ਇੰਨੀ ਵੱਧ ਗਈ ਕਿ ਸ਼ੌਕ ਵਾਲੇ ਪਾਸੇ ਨੂੰ ਲੋਕੀ ਤੁਰ ਪਏ। ਪਹਿਲੇ ਸਮਿਆਂ 'ਚ ਮੈਂ ਇੱਕ ਥਾਂ ਤੇ ਇਹ ਵੀ ਸੁਣਿਆ ਸੀ, ਕਹਿੰਦੇ ਕੁੱਤਾ ਆਪਣੇ ਆਪ 'ਚ ਕੋਈ ਕੁਦਰਤੀ ਤੌਰ ਤੇ ਆਇਆ ਜਾਨਵਰ ਨਹੀਂ ਹੈ, ਇਹਦੇ ਸੁਭਾਅ 'ਚ ਬਦਲੇ ਬਦਲਾਅ ਆਇਆ ਹੋਇਆ ਵਾ। ਡਿਸਕਵਰੀ ਵਾਲੇ ਇੱਕ ਥਾਂ ਤੇ ਦੱਸ ਰਹੇ ਸੀ, ਜੰਗਲ ਦੇ ਵਿੱਚ ਜੋ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਗਿੱਦੜ, ਉਹਨਾਂ ਨੂੰ ਫੜ ਕੇ ਕਿਤੇ ਹਜ਼ਾਰਾਂ ਸਾਲ ਪਹਿਲਾਂ ਮਨੁੱਖਾਂ ਨੇ ਆਪਣੇ ਕੋਲ ਬੰਨ੍ਹ ਕੇ ਪਾਲਣਾ ਸ਼ੁਰੂ ਕੀਤਾ। ਹੌਲੀ ਹੌਲੀ ਉਹਦੇ ਸੁਭਾਅ 'ਚ ਤਬਦੀਲੀ ਆਉਂਦੀ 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 ਉਹ ਅੱਜ ਕੱਲ੍ਹ ਵਾਲਾ ਜਾਨਵਰ ਬਣ ਗਿਆ। ਉਹਨੂੰ ਵਫਾਦਾਰ ਮੰਨਿਆ ਗਿਆ, ਕੁੱਤੇ ਨੂੰ ਵਫਾਦਾਰ ਕਹਿ ਲਓ ਜਾਂ ਚੌਕੀਦਾਰ ਕਹਿ ਲਓ, ਚੌਕੀਦਾਰ ਮੰਨਿਆ ਗਿਆ ਵੀ ਉਹ ਚੌਕੀਦਾਰਾ ਕਰਦਾ। ਰਾਤ ਨੂੰ ਜਦੋਂ ਸੁੱਤੇ ਪਏ ਹੁੰਦੇ ਆ ਤੇ ਉਹਨੂੰ ਸੰਗਲ ਖੋਲ੍ਹ ਕੇ ਖੁੱਲ੍ਹਾ ਛੱਡ ਦਿੱਤਾ ਜਾਂਦਾ ਵੀ ਨਿਗਾਹ ਰੱਖੇਗਾ, ਮਾੜਾ ਮੋਟਾ ਖੜਾਕ ਹੋਏਗਾ ਤੇ ਉਹ ਆਵਾਜ਼ ਦੇ ਦਿੰਦਾ।
ਚੇਤਾ ਰੱਖਣਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਉੱਪਰ ਸਵਾਲ ਹੋਇਆ ਸੀ, ਮਹਾਰਾਜ ਤੁਹਾਡੇ ਤੋਂ ਪਹਿਲੇ ਗੁਰੂ ਕਲਗੀਆਂ ਨਹੀਂ ਸੀ ਲਾਉਂਦੇ, ਘੋੜਿਆਂ ਤੇ ਸਵਾਰ ਨਹੀਂ ਸੀ ਹੁੰਦੇ, ਤਖਤਾਂ ਤੇ ਨਹੀਂ ਸੀ ਬੈਠਦੇ, ਏਦਾਂ ਕੁੱਤੇ ਲੈ ਕੇ ਸ਼ਿਕਾਰ ਕਰਨ ਨਹੀਂ ਸੀ ਨਿਕਲਦੇ, ਦੌਲਤ ਨਹੀਂ ਸੀ ਹੁੰਦੀ ਏਡੀ ਉਹਨਾਂ ਕੋਲ ਜੋ ਤੁਹਾਡੇ ਕੋਲ ਹੈ। ਇਹ ਫਰਕ ਕਿਉਂ ਆਇਆ? ਤੇ ਇਤਿਹਾਸ ਨੇ ਬੜਾ ਸੋਹਣਾ ਜਵਾਬ ਉਸ ਦਾ ਸੰਭਾਲ ਕੇ ਰੱਖਿਆ। ਕਹਿੰਦੇ ਮਹਾਰਾਜ ਨੇ ਜਵਾਬ ਦਿੱਤਾ, ਇਹ ਜਿਹੜੀ ਦੌਲਤ ਤੁਸੀਂ ਸਾਡੇ ਕੋਲ ਦੇਖ ਰਹੇ ਆ ਨਾ, ਇਹ ਗੁਜਰਾਨ ਹੈ ਸਿਰਫ। ਪੁੱਤਰ ਨੂੰ ਨਿਸ਼ਾਨ ਕਿਹਾ ਉਹਨਾਂ ਨੇ, ਦੌਲਤ ਨੂੰ ਗੁਜਰਾਨ ਕਿਹਾ ਤੇ ਸ਼ਸਤਰ ਨੂੰ ਕਿਹਾ ਗਰੀਬ ਦੀ ਰੱਖਿਆ, ਜਰਵਾਣੇ ਦੀ ਭੱਖਿਆ। ਮਤਲਬ ਇਹ ਹੈ ਕਿ ਜੇ ਰੱਬ ਦੇ ਪਿਆਰੇ ਕੋਲ ਦੌਲਤ ਆ ਨਾ, ਉਹ ਸੇਵਾ 'ਚ ਲੱਗ ਜਾਂਦੀ ਆ, ਚੰਗੇ ਪਾਸੇ ਲੱਗਦੀ ਆ। ਚੰਗੇ ਇਨਸਾਨ ਕੋਲ ਆਈ ਹੋਈ ਦੌਲਤ ਦੇ ਵਿੱਚੋਂ ਉਹ ਚੰਗਾ ਕੰਮ ਕਰੇਗਾ, ਬੁਰੇ ਇਨਸਾਨ ਕੋਲ ਆਈ ਹੋਈ ਪਾਵਰ ਵਿੱਚੋਂ ਉਹ ਬੁਰਾ ਕੰਮ ਕਰੇਗਾ, ਮਾੜਾ ਕਰੇਗਾ। ਸੋ ਕਬੀਰ ਜੀ ਸਾਨੂੰ ਇੱਥੇ ਸਮਝਾ ਰਹੇ ਨੇ ਵੈਸ਼ਨੋ ਕੀ ਕੂਕਰ ਭਲੀ, ਕਿਉਂਕਿ ਵੈਸ਼ਨੋ ਨੇ, ਰੱਬ ਦੇ ਪਿਆਰੇ ਨੇ ਮਾਇਆ ਨੂੰ, ਭਾਵੇਂ ਉਹਦੇ ਕੋਲ ਮਾਇਆ ਕਿਸੇ ਵੀ ਰੂਪ 'ਚ ਹੈ, ਪਦਵੀ ਦੇ ਰੂਪ 'ਚ ਹੈ, ਪੈਸੇ ਦੇ ਕਿਸੇ ਵੀ ਰੂਪ 'ਚ ਆ, ਇਹਨੂੰ ਸੇਵਾਦਾਰ ਚਾਕਰ ਬਣਾ ਕੇ ਰੱਖਦਾ ਕਿ ਮੈਂ ਇਹਦੇ ਨਾਲ ਆਹ ਲੋਕਾਂ ਦੀ ਸੇਵਾ ਕਰਨੀ ਹੈ। ਕੂਕਰ ਸੇਵਾ, ਮੈਂ ਸੇਵਾ ਕਰਨੀ ਹੈ। ਇਹ ਸਾਰੀ ਖਲਕਤ ਇਹ ਰੱਬ ਦਾ ਰੂਪ ਹੈ, ਇਹਨਾਂ ਦੀ ਸੇਵਾ ਕਰਨੀ ਹੈ। ਪਰ ਸਾਕਤ ਕੀ ਬੁਰੀ ਮਾਏ, ਸਾਕਤ ਦੀ ਮਾਇਆ ਬੁਰੀ ਹੈ। ਜੋ ਰੱਬ ਦੇ ਪਿਆਰੇ ਕੋਲ ਹੈ ਉਹ ਨਿਤ ਸੁਣੈ ਹਰ ਨਾਮ ਜਸ। ਰੱਬ ਦਾ ਪਿਆਰਾ ਤੇ ਹਰ ਨਾਮ ਜਸ ਨੂੰ ਸੁਣਦਾ ਵਾ। ਤੇ ਸਾਕਤ ਕੀ ਕਰਦਾ ਜੀ? ਪਾਪ ਵਿਸਾਹਨ ਜਾਏ, ਪਾਪਾਂ ਵਾਲੇ ਪਾਸੇ, ਬੁਰੇ ਪਾਸੇ ਤੁਰਦਾ। ਇਸ ਲਈ ਬੁਰੇ ਬੰਦੇ ਕੋਲ ਜੇ ਪਦਵੀ ਵੀ ਹੋਵੇ ਪਿਆਰੇ, ਉਹਦੇ ਤੇ ਬਹੁਤਾ ਮਾਣ ਨਹੀਂ ਕਰੀਦਾ ਹੁੰਦਾ ਕਿ ਵੇਖੋ ਜੀ ਫਲਾਣਾ ਏਡੀ ਵੱਡੀ ਪਦਵੀ ਤੇ ਪਹੁੰਚ ਗਿਆ, ਜੇ ਚੰਗਾ ਨਹੀਂ ਹੈ ਤੇ ਉਹ ਵੱਡੀ ਪਦਵੀ ਨੂੰ ਵਰਤ ਕੇ ਵੀ ਬੁਰਾ ਹੀ ਕਰੇਗਾ, ਚੰਗਾ ਨਹੀਂ ਕਰ ਸਕਦਾ ਕਦੀ। ਸੋ ਮੈਨੂੰ ਇਉਂ ਸਮਝ ਆਏ ਅਰਥ, ਮੈਂ ਨਹੀਂ ਕਹਿੰਦਾ ਕਿ ਫਾਈਨਲ ਅਰਥ ਨੇ ਇਹੀ ਨੇ, ਅੰਤਮ ਅਰਥ ਇਹੀ ਨੇ। ਮੈਨੂੰ ਇਦਾਂ ਸਮਝ ਪਏ ਕਿ ਅਸੀਂ ਇਸ ਤਰੀਕੇ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ, ਬਾਣੀ ਦੇ ਅਰਥਾਂ ਨੂੰ ਇਸ ਤਰੀਕੇ ਨਾਲ ਜਦੋਂ ਸਮਝ ਕੇ ਵੇਖਦੇ ਹਾਂ ਤਾਂ ਸਾਨੂੰ ਕਾਫੀ ਹੱਦ ਤੱਕ ਕਬੀਰ ਜੀ ਦਾ ਇਹ ਜੋ ਬਹੁਤ ਗਹਿਰਾ ਬਚਨ ਹੈ, ਸੂਖਮ ਬਚਨ ਹੈ, ਇਹਦੀ ਸਮਝ ਪੈ ਜਾਂਦੀ ਹੈ। ਹੁਣ ਕਬੀਰ ਜੀ ਅੱਗੋਂ ਕਹਿ ਰਹੇ ਨੇ, ਉਹ 'ਚ ਨੁਕਤਾ ਸਪਸ਼ਟ ਕੀਤਾ ਹੋਇਆ, ਕਬੀਰ ਹਰਨਾ ਦੂਬਲਾ ਇਹ ਹਰਿਆਰਾ ਤਾਲ, ਲਾਖ ਅਹੇਰੀ ਏਕ ਜੀਉ ਕੇਤਾ ਬੰਚਉ ਕਾਲ। ਹਰਨਾ ਦੂਬਲਾ, ਹਰਨ ਤੋਂ ਬੜੀ ਥਾਂ ਤੇ ਅਰਥ ਗੁਰਬਾਣੀ ਅੰਦਰ ਜੀਵ ਲਿਆ ਗਿਆ। ਤੂੰ ਸੁਣ ਹਰਨਾ ਕਾਲਿਆ ਕੀ ਵਾੜੀਏ ਰਾਤਾ ਰਾਮ। ਹਰਨ ਸ਼ਬਦ ਤੋਂ ਜੀਵ ਲਿਆ ਗਿਆ। ਹਰਨ ਵੈਸੇ ਹਿਰਨ ਹੁੰਦੀ ਹੈ ਜੀ, ਜਾਨਵਰ ਹੈ ਇਹ ਵੀ ਇੱਕ, ਤੇ ਹਿਰਨ ਬੜਾ ਤੇਜ਼ ਤਰਾਰ ਜਾਨਵਰ ਹੈ ਆਪਣੇ ਆਪ ਦੇ ਵਿੱਚ, ਭੱਜਦਾ ਬਹੁਤ ਹੈ। ਕਈ ਵਾਰੀ ਤੇ ਇੰਨਾ ਭੱਜ ਲੈਂਦਾ ਹੈ ਕਿ ਉਹ ਸ਼ੇਰ ਦੇ ਹੱਥ ਵੀ ਨਹੀਂ ਆਇਆ ਕਰਦਾ। ਬੜਾ ਚੰਚਲ, ਬੜਾ ਫੁਰਤੀਲਾ ਵਾ। ਹਜ਼ੂਰ ਕਹਿਣ ਲੱਗੇ ਸਾਡੀ ਜਿਹੜੀ ਬਿਰਤੀ ਆ ਨਾ, ਇਹ ਹਿਰਨ ਵਰਗੀ ਆ, ਬੜੀ ਚੰਚਲ, ਬੜੀ ਤੇਜ਼, ਇੰਨੀ ਤੇਜ਼ ਹੈ ਸਾਡੀ ਸੁਰਤ, ਸਾਡੀ ਸੋਚ, ਸਾਡੀ ਬਿਰਤੀ, ਜਿਵੇਂ ਹਿਰਨ ਪਤਾ ਨਹੀਂ ਕਿੱਥੋਂ ਕਿੱਥੇ ਲੰਘ ਜਾਏ, ਸਾਡੀ ਬਿਰਤੀ ਦਾ ਪਤਾ ਨਹੀਂ ਹੁੰਦਾ ਕਿੱਥੋਂ ਕਿੱਥੇ ਲੰਘ ਜਾਏ, ਇੱਕ ਪਲ, ਬੜੀ ਤੇਜ਼, ਪਤਾ ਤੇਜ਼ ਹੈ। ਹਜ਼ੂਰ ਕਹਿਣ ਲੱਗੇ ਹਰਨਾ ਦੂਬਲਾ ਹੈ ਤੇ ਤੇਜ਼, ਪਰ ਹੈ ਦੁਬਲੀ, ਕਮਜ਼ੋਰ, ਬਿਰਤੀ ਤਾਕਤਵਰ ਨਹੀਂ ਹੋਈ, ਸਾਡੀ ਸੁਰਤ ਤਾਕਤਵਰ ਨਹੀਂ ਹੋਈ, ਹੈ ਕਮਜ਼ੋਰ, ਹੈ ਬੜੀ ਚੰਚਲ। ਇਹ ਹਰਿਆਰਾ ਤਾਲ, ਜਿਹੜਾ ਇਹ ਤਾਲ ਆ ਨਾ, ਇਹ ਸੰਸਾਰ, ਇਹ ਮੋਹ ਮਾਇਆ, ਇਹ ਹਰਿਆ ਭਰਿਆ ਵਾ। ਇੱਥੇ ਵਿਸ਼ੇ ਵਾਸ਼ਨਾਵਾਂ ਨੇ, ਇੱਥੇ ਚੰਗਾ ਮਾੜਾ ਸਭ ਕੁਝ ਹੈ ਜੀ। ਇੱਕ ਸਟੋਰ 'ਚ ਜਾਓ ਤੁਸੀਂ, ਉੱਥੇ ਸਾਰੇ ਪ੍ਰੋਡਕਟ ਹੁੰਦੇ ਆ, ਡਿਪੈਂਡ ਕਰਦਾ ਕਿ ਤੁਸੀਂ ਕਿਹੜੀ ਚੀਜ਼ ਲੈਣ ਜਾ ਰਹੇ ਹੋ, ਕੀ ਖਰੀਦਣ ਜਾ ਰਹੇ ਹੋ। ਇੱਕੋ ਹੀ ਛੱਤ ਥੱਲੇ ਨਸ਼ਾ ਵੀ ਪਿਆ ਹੁੰਦਾ ਹੈ ਨਾ, ਤੇ ਦਵਾਈਆਂ ਬੂਟੀਆਂ ਵੀ ਪਈਆਂ ਹੁੰਦੀਆਂ। ਨਿਰਭਰ ਕਰਦਾ ਕਿ ਸਾਡੀ ਸਾਡੀ ਆਪਸ਼ਨ ਕੀ ਹੈ, ਸਾਡੀ ਚੋਇਸ ਕੀ ਹੈ, ਅਸੀਂ ਕੀ ਖਰੀਦਦੇ ਹਾਂ। ਸੰਸਾਰ ਤੇ ਸਾਰਿਆਂ ਲਈ ਇੱਕੋ ਜਿਹਾ ਜੀ, ਆਲਾ ਦੁਆਲਾ ਸਮਾਂ ਸਾਰਿਆਂ ਲਈ ਇੱਕੋ ਜਿਹਾ ਆ। ਡਿਪੈਂਡ ਕਰਦਾ ਕਿ ਅਸੀਂ ਇਸ ਜ਼ਿੰਦਗੀ ਚੋਂ ਕੀ ਖੱਟਦੇ ਹਾਂ। ਕਿਸੇ ਨੇ ਚੰਗਾ ਖੱਟਿਆ, ਕਿਸੇ ਨੇ ਬੁਰਾ ਖੱਟਿਆ। ਕਈ ਕਾਮਯਾਬ ਵੀ ਹੋਏ ਨੇ, ਕਈ ਬਰਬਾਦ ਵੀ ਹੋਏ ਨੇ। ਕਈਆਂ ਦੀ ਜ਼ਿੰਦਗੀ ਸਫਲ ਵੀ ਹੋਈ ਹੈ, ਕਈਆਂ ਦੀ ਜ਼ਿੰਦਗੀ ਅਸਫਲ ਬੇਕਾਰ ਵੀ ਗਈ ਹੈ। ਡਿਪੈਂਡ ਕਰਦਾ ਸਾਡੀ ਬਿਰਤੀ ਕਿਹੋ ਜਿਹੀ ਹੈ, ਅਸੀਂ ਆਪਣੀ ਬਿਰਤੀ ਨੂੰ ਕਿਸ ਪਾਸੇ ਜੋੜਿਆ ਹੋਇਆ। ਦੁਨੀਆ ਤੇ ਸਾਰਿਆਂ ਲਈ ਇੱਕੋ ਹੀ ਹੈ। ਇਸ ਲਈ ਬਾਬਾ ਜੀ ਕਹਿੰਦੇ ਇਹ ਹਰਿਆਰਾ ਤਾਲ, ਇਹ ਤਾਲ, ਇਹ ਤਲਾਅ, ਇਹ ਸੰਸਾਰ ਤੇ ਰੰਗ ਤਮਾਸ਼ਿਆਂ ਨਾਲ ਭਰਿਆ ਹੋਇਆ, ਤੇ ਇੱਥੇ ਸਾਡੀ ਜਿਹੜੀ ਸੁਰਤ ਆ ਨਾ, ਇਹ ਕਮਜ਼ੋਰ ਹੈ, ਪਰ ਚੰਚਲ ਬਹੁਤ ਆ। ਉੱਪਰੋਂ ਲਾਖ ਅਹੇਰੀ, ਅਹੇਰੀ ਦਾ ਅਰਥ ਹੁੰਦਾ ਜੀ ਸ਼ਿਕਾਰੀ, ਫੜ ਲੈਣ ਵਾਲੇ, ਇੱਕ ਨਹੀਂ ਲੱਖਾਂ ਨੇ। ਏਕ ਜੀਉ, ਤੇ ਸਾਡੀ ਜੀਉ ਇੱਕ ਹੈ, ਸਾਡੀ ਸੁਰਤ ਇੱਕ ਹੀ ਹੈ। ਇਹਨੂੰ ਘੇਰਾ ਪਾਉਣ ਵਾਲੇ ਇੱਕ ਨਹੀਂ, ਅਨੰਤਾਂ ਨੇ।
ਤੇ ਉਹ ਉਹ ਜਿਹੜੇ ਅਨੇਕ ਨੇ, ਜਿੱਦਾਂ ਗੇਮ ਦੇਖਦੇ ਆ ਨਾ ਤੁਸੀਂ, ਸੌਕਰ ਹੋਵੇ ਕੋਈ ਵੀ ਹੋਵੇ, ਬਾਲ ਇੱਕੋ ਹੀ ਹੁੰਦੀ ਆ, ਟੀਮ ਦੇ ਵਿੱਚ ਪਲੇਅਰ ਉੱਧਰ ਵੀ ਨੇ ਤੇ ਉੱਧਰ ਵੀ ਨੇ, ਉਹ ਸਾਰੇ ਫਿਰ ਉਹਦੇ ਪਿੱਛੇ ਹੀ ਦੌੜਦੇ ਨੇ। ਸੁਰਤ ਸਾਡੀ ਇੱਕੋ ਹੀ ਆ ਜੀ, ਤੇ ਇੱਕੋ ਹੀ ਸੁਰਤ ਦੇ ਆਲੇ ਦੁਆਲੇ ਪਤਾ ਨਹੀਂ ਕਿੰਨੇ ਖੜੋਤੇ ਨੇ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਤ੍ਰਿਸ਼ਨਾ, ਨਿੰਦਾ, ਆਸ਼ਾ, ਮਨਸ਼ਾ, ਹੈਨਾ, ਫਿਰ ਪਤਾ ਨਹੀਂ ਕੀ ਕੀ ਇਹਦੇ ਆਲੇ ਦੁਆਲੇ ਹੈ। ਦੁਨੀਆ ਦੀ ਚਮਕ ਦਮਕ ਇੰਨੀ ਆ। ਤਾਂ ਕਬੀਰ ਜੀ ਕਹਿਣ ਲੱਗੇ, ਕੇਤਾ ਬੰਚੋਂ ਕਾਲ, ਕਦੋਂ ਤੱਕ ਇਹ ਸਾਡੀ ਸੁਰਤ ਜਿਹੜੀ ਹੈਗੀ ਹੈ ਇਹ ਕਾਲ ਤੋਂ ਬਚ ਸਕਦੀ ਹੈ, ਅਸੀਂ ਇਹਨੂੰ ਸੁਰੱਖਿਅਤ ਰੱਖ ਸਕਦੇ ਹਾਂ। ਮਤਲਬ ਇਹ ਹੈ ਕਿ ਜਦੋਂ ਤੱਕ ਸਾਡਾ ਅੰਤਰ ਆਤਮਾ ਹੈ ਕਮਜ਼ੋਰ, ਉਦੋਂ ਤੱਕ ਇਸ ਨੂੰ ਡੇਗਿਆ ਜਾਏਗਾ। ਇਹ ਥੋੜੇ ਜਿਹੇ ਤੁਸੀਂ ਵੇਖੋ ਕਮਜ਼ੋਰ ਵਿਅਕਤੀ ਨਾ ਕਈ ਵਾਰੀ ਉਹ ਮਾੜਾ ਜਿਹਾ ਹਵਾ ਦਾ ਝੂਟਾ ਲੱਗਣ ਨਾਲ ਹੀ ਡੋਲ ਜਾਂਦਾ। ਮੇਰੇ ਵਰਗੇ ਬੰਦੇ ਕੋਲ ਦੀ ਬੱਸ ਬਹੁਤੀ ਤੇਜ਼ ਲੰਘ ਜਾਏ ਤੇ ਉਹ ਵੀ ਝੂਟਾ ਮਾਰ ਜਾਂਦੀ, ਤੇ ਜਿਹੜਾ ਥੋੜਾ ਵਧੀਆ ਹੋਵੇ ਤੇ ਫਿਰ ਉਹ ਉਹਦੇ ਤੇ ਕੋਈ ਅਸਰ ਨਹੀਂ ਹੋਇਆ ਕਰਦਾ, ਹੈਨਾ। ਸੁਰਤ ਜਿਹਦੀ ਕਮਜ਼ੋਰ ਹੁੰਦੀ, ਮੱਤ ਜਿਨ੍ਹਾਂ ਦੀ ਕਮਜ਼ੋਰ ਹੁੰਦੀ, ਬਿਰਤੀ ਤਕੜੀ ਨਹੀਂ ਹੁੰਦੀ, ਉਹਨਾਂ ਦੇ ਉੱਪਰ ਮਾਇਆ ਦਾ ਥੋੜਾ ਜਿਹਾ ਹਮਲਾ ਵੀ ਪ੍ਰਭਾਵ ਪਾ ਜਾਂਦਾ, ਅੰਦਰੋਂ ਹਿਲਾ ਕੇ ਰੱਖ ਜਾਂਦਾ। ਥੋੜੇ ਜਿਹੇ ਪੈਸੇ ਵੇਖੇ ਨਹੀਂ ਤੇ ਡੋਲ ਗਏ। ਤੇ ਇੱਕ ਪਾਸੇ ਤਕੜੀਆਂ ਸੁਰਤਾਂ ਵਾਲੇ ਵੀ ਹੁੰਦੇ ਨੇ, ਸਰੀਰ ਭਾਵੇਂ ਛੋਟੇ ਹੋਣ। ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਐਡੀਆਂ ਤਕੜੀਆਂ ਸੁਰਤਾਂ ਨੇ, ਬਿਲਕੁਲ ਕਮਜ਼ੋਰ ਨਹੀਂ, ਬੜੇ ਤਕੜੇ ਨੇ। ਉਹਨਾਂ ਦੇ ਅੱਗੇ ਇੰਨਾ ਭੰਡਾਰ ਖੋਲ ਕੇ ਰੱਖ ਦਿੱਤੇ, ਦੱਸੋ ਤੁਹਾਨੂੰ ਕੀ ਚਾਹੀਦਾ। ਉਹ ਏਡੀ ਤਕੜੀ ਸੁਰਤ ਵਾਲੇ ਨੇ ਕਿ ਉਹ ਸਾਹਮਣੇ ਪਈ ਚੀਜ਼ ਉਹਨਾਂ ਨੂੰ ਡੋਲਾ ਨਹੀਂ ਸਕਦੀ। ਪਰ ਇੱਕ ਬੰਦੇ ਨੂੰ ਏਦਾਂ ਮੁੱਠੀ 'ਚ ਫੜਿਆ ਪੰਜਾਹ ਦਾ ਨੋਟ ਹੀ ਉਹਦੀ ਧਰਮ ਕਰਮ ਨੂੰ ਡੋਲ ਦਿੰਦਾ, ਖਤਮ ਕਰ ਦਿੰਦਾ, ਲੈ ਬੈਠਦਾ। ਡਿਪੈਂਡ ਕਰਦਾ ਸਾਡੀ ਸੁਰਤ, ਸਾਡੀ ਬਿਰਤੀ ਕਿੰਨੀ ਕੁ ਤਕੜੀ ਹੋਈ ਅੰਦਰੋਂ। ਇਹ ਜਦੋਂ ਤੱਕ ਕਮਜ਼ੋਰ ਹੈ ਉਦੋਂ ਤੱਕ ਪਿਆਰਿਓ ਇਹਦੇ ਉੱਪਰ ਮਾਇਆ ਦੇ ਹਮਲੇ ਹੁੰਦੇ ਰਹਿਣੇ ਆ। ਇਹਨੂੰ ਸਾਨੂੰ ਤਕੜਿਆਂ ਕਰਨਾ ਪੈਣਾ ਤੇ ਇਹਨੇ ਤਕੜਿਆਂ ਹੋਣਾ ਹੈ ਗੁਰੂ ਦੇ ਸ਼ਬਦ ਦੀ ਸੇਧ ਤੋਂ, ਗੁਰੂ ਦੇ ਸ਼ਬਦ ਦੇ ਉਪਦੇਸ਼ ਤੋਂ, ਗੁਰ ਸ਼ਬਦ ਦੀ ਕਮਾਈ ਤੋਂ। ਸੁਰਤ ਨੇ ਤਕੜਿਆਂ ਹੋ ਜਾਣਾ, ਫਿਰ ਇੰਨਾ ਤਕੜਿਆਂ ਹੋ ਜਾਣਾ ਕਿ ਇਹਦੇ ਉੱਪਰ ਕਿੰਨੇ ਵੀ ਹਮਲੇ ਕਿਉਂ ਨਾ ਹੋਣ ਉਹਨਾਂ ਨੂੰ ਝੱਲ ਜਾਏਗੀ। ਲੋਭ ਲਾਲਚ ਕਿੰਨੇ ਵੀ ਸਾਹਮਣੇ ਕਿਉਂ ਨਾ ਹੋਣ, ਡੋਲੇਗੀ ਨਹੀਂ, ਕਿਉਂਕਿ ਅਡੋਲ ਨਾਲ ਜੁੜ ਗਈ ਨਾ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਫਿਰ ਅਡੋਲ ਨੇ ਇਸ ਨੂੰ ਡੋਲਣ ਤੋਂ ਬਚਾ ਲੈਣਾ। ਅੱਗੋਂ ਗੁਰੂ ਸਾਹਿਬ ਕਹਿਣ ਲੱਗੇ, ਲੋਕਾਂ ਨੇ ਰਸਤੇ ਕਿਹੜੇ ਅਪਣਾਏ ਸੀ ਅਡੋਲ ਹੋਣ ਲਈ? ਕਿਉਂਕਿ ਇੱਕ ਸੀਕੁਐਂਸ ਸ਼ਲੋਕਾਂ ਦਾ, ਅੱਗੇ ਦੀ ਅੱਗੇ ਗੱਲ ਤੁਰੀ ਜਾ ਰਹੀ ਹੈ, ਚੱਲੀ ਜਾ ਰਹੀ ਹੈ। ਹੁਣ ਕਿਹੜੇ ਰਸਤੇ ਅਪਣਾਏ ਸੀ ਦੁਨੀਆ ਨੇ, ਉਹਨਾਂ ਦੀ ਥੋੜੀ ਜਿਹੀ ਗੱਲ ਕਰਨ ਲੱਗੇ। ਕਬੀਰ ਗੰਗਾ ਤੀਰ ਜੋ ਘਰ ਕਰੈ ਪੀਵੈ ਨਿਰਮਲ ਨੀਰ।
ਗੰਗਾ ਦੇ ਇਸ਼ਨਾਨ ਨੂੰ ਬੜਾ ਪਵਿੱਤਰ ਸਮਝਿਆ ਗਿਆ ਸੀ ਬਈ ਇਹ ਜਿਹੜਾ ਇਸ਼ਨਾਨ, ਜਿਹੜਾ ਨਹਾਉਣ ਹੈਗਾ, ਇਹ ਮਨ ਨੂੰ, ਅੰਤਰਾਤਮੇ ਨੂੰ ਤਕੜਾ ਕਰ ਦਿੰਦਾ ਹੈ, ਚੰਗਾ ਕਰਮ ਹੈ, ਨਹਾਉਣਾ ਚਾਹੀਦਾ ਗੰਗਾ ਤੇ ਜਾ ਕੇ। ਹਜ਼ੂਰ ਹੁਣ ਕਹਿਣ ਲੱਗੇ ਗੰਗਾ ਤੀਰ, ਕਹਿੰਦੇ ਨਹਾਉਣਾ ਛੱਡ ਦੋ, ਰਹਿਣ ਦੋ। ਕੀ ਗੱਲ ਮਹਾਰਾਜ? ਕਹਿੰਦੇ ਇਉਂ ਕਰੋ, ਇੱਕ ਪਲਾਟ ਖਰੀਦ ਲਓ ਜਾ ਕੇ ਗੰਗਾ ਦੇ ਕਿਨਾਰੇ ਤੇ। ਗੰਗਾ ਤੀਰ, ਤੀਰ ਦਾ ਅਰਥ ਕਿਨਾਰਾ। ਗੰਗਾ ਤੀਰ ਜੋ ਘਰ ਕਰੈ, ਜੇਕਰ ਲੋਕੀ ਗੰਗਾ ਦੇ ਕਿਨਾਰੇ ਉੱਪਰ ਘਰ ਵੀ ਪਾ ਲੈਣ, ਹਨਾ, ਪੀਵੈ ਨਿਰਮਲ ਨੀਰ, ਗੰਗਾ ਦੇ ਪਾਣੀ 'ਚ ਇਕੱਲਾ ਨਹਾਉਣਾ ਛੱਡੋ, ਪੀਣ ਵਾਸਤੇ, ਨਹਾਉਣ ਵਾਸਤੇ, ਕੱਪੜੇ ਧੋਣ ਵਾਸਤੇ ਗੰਗਾ ਦਾ ਪਾਣੀ ਹੀ ਵਰਤਿਆ ਜਾਵੇ, ਉਸੇ ਨੂੰ ਵਰਤੋਂ 'ਚ ਲਿਆਂਦਾ ਜਾਵੇ। ਪਰ ਕਬੀਰ ਜੀ ਮਹਾਰਾਜ ਕਹਿੰਦੇ ਬਿਨ ਹਰ ਭਗਤ ਨਾ ਮੁਕਤ ਹੋਏ, ਇਉਂ ਕਹਿ ਰਮੇ ਕਬੀਰ। ਬਿਨ ਹਰ ਭਗਤ, ਜੇ ਹਰੀ ਦੀ ਭਗਤੀ ਨਾ ਨਾ ਕੀਤੀ, ਰੱਬ ਦੀ ਭਗਤੀ, ਹਰੀ ਜੋ ਸਾਰੀ ਕਾਇਨਾਤ ਅੰਦਰ ਵਿਆਪਕ ਆ, ਉਸ ਦੀ ਪ੍ਰੇਮਾ ਭਗਤੀ ਉਸ ਦੇ ਹੁਕਮ ਦੇ ਨਾਲ ਨਾ ਜੁੜੇ, ਮੁਕਤ ਨਹੀਂ ਹੋ ਸਕਦੇ। ਫਿਰ ਫਿਰ ਇਹ ਜਿਹੜੀ ਸੁਰਤ ਆ ਸਾਡੀ ਕਮਜ਼ੋਰ ਹੋਈ, ਇਹਨੂੰ ਤਗੜਿਆ ਨਹੀਂ ਕੀਤਾ ਜਾ ਸਕਦਾ, ਇਹਨੂੰ ਮੋਹ ਮਾਇਆ ਦੇ ਹਮਲਿਆਂ ਤੋਂ ਬਚਾਇਆ ਨਹੀਂ ਜਾ ਸਕਦਾ ਜੀ। ਬਾਹਰਲੇ ਕਰਮ ਜਿਹੜੇ ਹਨ ਸਾਡੇ, ਹਜ਼ੂਰ ਨੇ ਬਾਣੀ ਅੰਦਰ ਕਿਰਪਾ ਕੀਤੀ, ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾ ਗਾਤੀ, ਉਹ ਤੇ ਕਿਸੇ ਕੰਮ ਨਹੀਂ ਆਉਣੇ। ਦੁਨੀਆ ਨੂੰ ਅਸੀਂ ਜ਼ਰੂਰ ਭਰਮਾ ਸਕਨੇ ਆ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲਾਉਣਾ ਜਾਣਾ। ਦੁਨੀਆ ਤੇ ਜ਼ਰੂਰ ਸਾਡੇ ਤੇ ਰੀਝ ਜਾਏਗੀ, ਪਤੀਜ ਜਾਏਗੀ। ਲੋਕ ਪਚਾਰਾ ਕਰੈ ਦਿਨ ਰਾਤ, ਦਿਨੇ ਰਾਤ ਅਸੀਂ ਲੋਕਾਂ ਨੂੰ ਪਤਿਆਉਣ ਦੇ ਕੰਮਾਂ 'ਚ ਲੱਗੇ ਹੋਏ ਹਾਂ ਵੀ ਸਾਡੇ ਕਰਮ ਧਰਮ, ਸਾਡੀ ਰਹਿਣੀ ਰਹਿਤ ਨੂੰ ਵੇਖ ਕੇ ਲੋਕੀ ਸਾਡੇ ਤੇ ਖੁਸ਼ ਹੋਣ। ਪਰ ਹਜ਼ੂਰ ਕਹਿੰਦੇ ਆ, ਲੋਕ ਪਤੀਣੇ ਕਛੂ ਨਾ ਹੋਵੈ ਨਾ ਹੀ ਰਾਮ ਅਯਾਨਾ। ਦੁਨੀਆ ਦੇ ਖੁਸ਼ ਹੋ ਜਾਣ ਦੇ ਨਾਲ ਨਹੀਂ ਪਿਆਰੇ ਕੁਝ ਹੋਏਗਾ। ਰੱਬ ਕੋਈ ਐਡਾ ਅਣਜਾਣ ਨਹੀਂ, ਕਰਤਾਰ ਉਹ ਤੇ ਸਾਡੇ ਅੰਦਰ ਰਮਿਆ ਹੋਇਆ ਵਾ, ਨਿਆਣਾ ਬੱਚਾ ਥੋੜੀ ਆ ਵੀ ਸਾਡੇ ਬਾਹਰਲੇ ਅਡੰਬਰ ਨੂੰ ਦੇਖ ਕੇ ਉਹ ਕਹਿ ਦੇਗਾ ਪਿਆਰਿਆ ਆ ਜਾ, ਤੈਨੂੰ ਤੇ ਮੁਕਤੀ ਮੈਂ ਸਿੱਧੀ ਆ ਬਸ ਦੇਖ ਕੇ ਬਾਹਰਲਾ ਅਡੰਬਰ ਦੇ ਦਿੱਤੀ ਮੈਂ। ਜ਼ਰੂਰੀ ਹੈ ਬਾਣਾ ਵੀ, ਪਰ ਸਫਲ ਤਾਂ ਆ ਜੇ ਨਾਲ ਬਾਣੀ ਦਾ ਉਪਦੇਸ਼ ਹੋਏਗਾ। ਬਾਣੀ ਔਰ ਬਾਣਾ ਇਹ ਦੋ ਚੀਜ਼ਾਂ ਆ ਪਿਆਰੇ, ਜੇ ਦੋਵੇਂ ਸਾਡੇ ਕੋਲ ਹਨ, ਕੇਵਲ ਪੂਜਣ ਲਈ ਨਹੀਂ, ਵਿਖਾਉਣ ਲਈ ਨਹੀਂ, ਆਪਣੇ ਜੀਵਨ ਨੂੰ ਸਵਾਰਨ ਵਾਸਤੇ। ਜੇਕਰ ਅਸੀਂ ਬਾਣੀ ਨਾਲ ਜੁੜਾਂਗੇ ਔਰ ਬਾਣੇ ਨਾਲ ਜੁੜਾਂਗੇ ਤੇ ਸਾਡਾ ਜਿਹੜਾ ਇਹ ਜੀਵਨ ਹੈ ਇਹ ਸਫਲ ਹੋ ਜਾਏਗਾ। ਸੋ ਇਉਂ ਕਰਕੇ ਅੱਜ ਆਪਾਂ ਚੁਰੰਜਾ ਨੰਬਰ ਸ਼ਲੋਕ ਤੱਕ ਵਿਚਾਰ ਸਾਂਝਿਆਂ ਕਰਨ ਦਾ ਯਤਨ ਕੀਤਾ ਹੈ। ਪੰਜਾਹ ਨੰਬਰ ਸ਼ਲੋਕ ਤੋਂ ਆਪਾਂ ਵਿਚਾਰ ਨੂੰ ਆਰੰਭ ਕੀਤਾ ਸੀ। ਯਤਨ ਕਰੀਏ ਇਹਨਾਂ ਪਾਵਨ ਬਚਨਾਂ ਦੇ ਅੰਦਰ ਬਾਬਾ ਕਬੀਰ ਜੀ ਮਹਾਰਾਜ ਨੇ ਬੜੇ ਪ੍ਰੇਮ ਨਾਲ ਜੋ ਸਾਨੂੰ ਅਮੋਲਕ ਸਿੱਖਿਆਵਾਂ ਦਿੱਤੀਆਂ ਨੇ, ਬੜੀਆਂ ਕਮਾਲ ਦੀਆਂ ਨੇ। ਇੱਕ ਇੱਕ ਬਚਨ ਸਾਡੇ ਜੀਵਨ ਨੂੰ ਸਵਾਰਨ ਦੀ ਸਮਰੱਥਾ ਰੱਖਦਾ ਹੈ। ਐਵੇਂ ਅਸੀਂ ਸਾਧ ਸੰਗਤ ਕੱਚਿਆਂ ਪਿੱਲਿਆਂ ਪਿੱਛੇ ਲੱਗ ਕੇ ਸਤਿਗੁਰ ਜੀ ਦੀ ਬਾਣੀ ਦੇ ਅਮੋਲਕ ਖਜ਼ਾਨੇ ਤੋਂ ਟੁੱਟ ਕੇ ਆਪਣੇ ਜੀਵਨ ਦੇ ਕੀਮਤੀ ਸਮੇਂ ਨੂੰ ਬੇਕਾਰ ਕਰਨ ਵਾਲੇ ਪਾਸੇ ਤੁਰ ਪੈਂਦੇ ਹਾਂ। ਬਾਣੀ ਪੜ੍ਹਿਆ ਕਰੋ, ਸੇਵਾ ਸਿਮਰਨ ਵਾਲੇ ਪਾਸੇ ਨੂੰ ਜੁੜਿਆ ਕਰੋ, ਤਾਂ ਜੋ ਇਹ ਜਨਮ ਜੀਵਨ ਜਿਹੜਾ ਹੈਗਾ ਆਪਣਾ ਸਮਾਂ ਸਫਲ ਹੋਵੇ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।